ਫਰੀਦਕੋਟ ਦੇ ਵਿੱਚ ਵੱਡਾ ਬੱਸ ਹਾਦਸਾ ਵਾਪਰ ਗਿਆ ਹੈ। ਦਰਅਸਲ ਇੱਥੇ ਟਰੱਕ ਦੇ ਨਾਲ ਟੱਕਰ ਤੋਂ ਬਾਅਦ ਜਿਹੜੀ ਬੱਸ ਹੈ ਉਹ ਨਾਲੇ ਦੇ ਵਿੱਚ ਜਾ ਡਿੱਗੀ ਹੈ, ਜਿਸ ਦੇ ਵਿੱਚ ਕਿ ਪੰਜ ਲੋਕਾਂ ਦੀ ਮੌਤ ਤੇ ਤੀਹ ਲੋਕਾਂ ਦੇ ਜ਼ਖਮੀ ਹੋਣ ਦੀ ਇਹ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਜ਼ਖਮੀਆਂ ਦਾ ਇਲਾਜ ਉਸ ਦੇ ਲਈ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਹਸਪਤਾਲ ਦੇ ਵਿੱਚ ਇੱਕ ਹੈਲਪ ਡੈਸਕ ਸਥਾਪਿਤ ਕਰ ਦਿੱਤਾ ਗਿਆ ਤੇ ਇਸ ਮਾਮਲੇ ਦੇ ਵਿੱਚ ਡਾਕਟਰ ਨੀਤੂ ਕੁੱਕੜ ਨੇ ਜਾਣਕਾਰੀ ਦਿੰਦਿਆਂ ਇਹ ਦੱਸਿਆ ਕਿ ਹਾਦਸੇ ਦੇ ਵਿੱਚ ਪੰਜ ਲੋਕਾਂ ਦੀ ਜਾਨ ਗਈ ਹੈ ਤੇ ਇਕੱਤੀ ਦੇ ਕਰੀਬ ਲੋਕ ਜ਼ਖਮੀ ਨੇ, ਜਿਨ੍ਹਾਂ ਦਾ ਇਲਾਜ ਕੀਤਾ ਜਾ ਰਿਹਾ। ਉਹਨਾਂ ਦਾ ਇਹ ਕਹਿਣਾ ਹੈ ਕਿ ਦੋ ਮਰੀਜ਼ ਜ਼ਿਆਦਾ ਗੰਭੀਰ ਨੇ, ਜੋ ਕਿ ਆਈਸੀਯੂ ਦੇ ਵਿੱਚ ਨੇ। ਉਹਨਾਂ ਇਹ ਵੀ ਕਿਹਾ ਕਿ ਬਚਾਅ ਕਾਰਜ ਲਗਾਤਾਰ ਜਾਰੀ ਨੇ। Deputy commissioner Vineet Kumar, S S P doctor Pragya Jain ਤੋਂ ਇਲਾਵਾ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਵੀ ਹਸਪਤਾਲ ਪਹੁੰਚੇ ਨੇ ਤੇ ਜ਼ਖਮੀਆਂ ਦਾ ਹਾਲ ਚਾਲ ਜਾਣਿਆ।
ਦੇਖੋ, ਆਹ ਜਿਹੜੇ ਨਹਿਰਾਂ ਦੇ ਜਿਹੜੇ ਭੀੜੇ ਪੁਲ ਆ, ਉਹਨਾਂ ਨੂੰ ਚੌੜੇ ਕਰਨ ਦਾ ਕੰਮ ਚਾਲੂ ਆ।
ਥੋੜਾ ਥੋੜਾ ਨੀਵਾਂ ਰੱਖਿਆ।
ਇਹਨੂੰ ਵੀ ਫੋਰ ਲੇਨ ਕਰਨ ਵਾਸਤੇ ਕੋਟਕਪੂਰੇ ਤੱਕ ਜਿਹੜਾ ਸਰਕਾਰ ਵੱਲੋਂ ਲਿਖ ਕੇ ਭੇਜਿਆ ਪ੍ਰਸ਼ਾਸਨ ਨੇ। ਤਾਂ ਕਈ ਵਾਰੀ ਹਾਦਸੇ ਇਸ ਤਰ੍ਹਾਂ ਦੇ ਵਾਪਰ ਜਾਂਦੇ, ਪਰ ਸਾਡੀ ਜਿਹੜੀ ਹੁਣ ਜਿਹੜਾ ਸਾਰਿਆਂ ਤੋਂ ਵੱਧ ਜਿਹੜਾ ਕੋਸ਼ਿਸ਼ ਹੋ ਰਹੀ ਕਿ ਜਿਹੜੇ ਬੰਦੇ ਫੱਟੜ ਹੋਏ ਉਹਨਾਂ ਦਾ ਵੱਧ ਤੋਂ ਵੱਧ ਚੰਗੇ ਤੋਂ ਚੰਗਾ ਇਲਾਜ ਕੀਤਾ ਜਾ ਸਕੇ। ਇਸ ਵਾਸਤੇ ਸਾਰਾ ਪ੍ਰਸ਼ਾਸਨ, ਸਾਰੇ ਡਾਕਟਰ ਸਾਹਿਬਾਨ ਇਸ ਕੰਮ ਤੇ ਲੱਗੇ।
ਪਿਛਲੀ ਵਾਰ ਕੇਂਦਰ ਨੇ ਪਹਿਲੇ ਕੰਪਨਸੇਸ਼ਨ ਦਿੱਤੀ, ਪੰਜਾਬ ਸਰਕਾਰ ਨੇ ਉਸ ਤੋਂ ਬਾਅਦ ਦਿੱਤੀ, ਕਿ ਇਸ ਵਾਰ ਪੰਜਾਬ ਸਰਕਾਰ ਪਹਿਲੇ ਦੇਵੇਗੀ?
ਐਮ ਆਰ ਥੋੜਾ ਪਿੱਛੇ ਰੱਖ।
ਦੇਖੋ, ਪਹਿਲਾਂ ਮਗਰੋਂ ਵਾਲਾ ਮਸਲਾ ਨਹੀਂ ਹੈ, ਹੁਣ ਤਾਂ ਪਹਿਲਾਂ ਬੰਦੇ ਜਿਹੜੇ ਫੱਟੜ ਫੱਟੜ ਹੋਏ ਆ ਉਹਨਾਂ ਨੂੰ ਬਚਾਉਣ ਤੇ ਲੱਗੇ ਹੋਏ ਆ ਸਾਰੇ।
ਪਰ ਕੰਪਨਸੇਸ਼ਨ ਜ਼ਰੂਰੀ ਹੈ ਨਾ ਜੀ।
ਜਿਹੜੀ ਸ- ਪਹਿਲੀ ਪ੍ਰਾਇੋਰਟੀ ਹੈ ਕਿ ਬੰਦੇ ਬਚ ਜਾਣ ਸਾਰੇ ਜਿੰਨੇ ਵੀ ਹੈਗੇ ਆ। ਦੋ ਬੰਦਿਆਂ ਦੀਆਂ ਬਾਹਾਂ ਕੱਟੀਆਂ ਗਈਆਂ, ਜਿਸ ਨੂੰ ਜਲਦੀ ਰੈਫਰ ਕੀਤਾ ਤਾਂ ਕਿ ਉਹਨਾਂ ਦੀਆਂ ਦੁਬਾਰਾ ਬਾਹਾਂ ਜੋੜੀਆਂ ਜਾ ਸਕਣ।
ਸਰ, ਉਸ ਪੁਲ ਦੀ ਹਾਲਤ ਖਸਤਾ ਕਾਫੀ ਹੋਈ ਪਈ ਸੀ, ਕੀ ਉਹਦੇ ਵਾਸਤੇ ਕੋਈ ਪਹਿਲਾਂ ਸੀ?
ਦੇਖੋ, ਪੁਲ ਦੀ ਹਾਲਤ ਜਿਹੜੀ ਹੈ ਉਹ ਹੁਣ ਜਦੋਂ ਗੱਡੀਆਂ ਕੋਈ ਸਪੀਡ ਨਾਲ ਆ ਰਹੀਆਂ, ਪੁਲ ਕੀ ਕਰੂਗਾ? ਲੱਖਾਂ ਗੱਡੀਆਂ ਰੋਜ਼ ਲੰਘਦੀਆਂ ਉਹਦੇ ਉੱਤੋਂ ਦੀ। ਪਰ ਅਸੀਂ ਹਲੇ ਦੇਖ ਰਹੇ ਹਾਂ ਵੀ ਕੌਣ ਦੋਸ਼ੀ ਆ, ਉਹਦੇ ਤੇ ਜਾਂਚ ਕਰ ਲੈਣ ਦਿਓ, ਕਿਉਂਕਿ ਹਲੇ ਜਾਂਚ ਦਾ ਵਿਸ਼ਾ ਹੈ।
ਠੀਕ
ਅੱਜ ਹਲੇ ਅ, ਮੁੱਖ ਮੰਤਰੀ ਸਾਹਿਬ ਨੂੰ ਭੇਜਿਆ ਹੋਇਆ ਬਣਾ ਕੇ ਸਾਰਾ ਕੁਝ,
ਕੰਪਨਸੇਸ਼ਨ ਕੀ ਦਿੱਤੀ ਜਾਊਗੀ?
ਠੀਕ
ਮੁੱਖ ਮੰਤਰੀ ਸਾਹਿਬ ਲੈਵਲ ਤੇ ਫੈਸਲਾ ਹੋਣਾ ਤੇ ਅਸੀਂ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਮਦਦ ਕਰਾਂਗੇ ਤਾਂ ਕਿ ਕੀਮਤੀ ਜਾਨਾਂ ਗਈਆਂ ਉਹਦਾ ਜੋ ਵੀ ਹੋ ਸਕੇ, ਪਰਿਵਾਰ ਜਿਹੜੇ ਬੱਸਾਂ 'ਚ ਸਫ਼ਰ ਗਰੀਬ ਬੰਦੇ ਕਰਦੇ, ਸੋ ਇਹਦੇ ਵਾਸਤੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰੀਏ।
ਟ੍ਰੀਟਮੈਂਟ ਫ੍ਰੀ ਹੋਵੇਗਾ?
ਬਿਲਕੁਲ ਜੀ, ਬਿਲਕੁਲ। ਸਾਰੀ ਦਵਾਈ ਜਿੰਨੀ ਸਾਡੇ ਕੋਲ ਅੰਦਰ ਆ, ਅਸੀਂ ਅੰਦਰੋਂ ਦੇ ਰਹੇ ਹਾਂ, ਨਹੀਂ ਬਾਹਰੋਂ ਵੀ ਜਿੱਥੋਂ ਵੀ ਲੋੜ ਪੈਂਦੀ ਹੈ, ਜਿਹੜੀ ਕੋਈ ਮਹਿੰਗੀ ਤੋਂ ਮਹਿੰਗੀ ਦਵਾਈ ਮੰਗਾਉਣ ਦੀ ਲੋੜ ਪਈ ਹੈ, ਇਹਦੇ ਲਈ ਸਾਰਾ ਕੁਝ ਖੁੱਲ੍ਹਾ ਕੀਤਾ ਹੋਇਆ ਡੀ ਸਾਹਿਬ ਵੱਲੋਂ, ਰੈੱਡ ਕਰਾਸ ਦੇ
ਠੀਕ ਹੈ।
ਰੈੱਡ ਰੈੱਡ ਕ੍ਰਾਸ ਸੇ ਆਪਾਂ ਫ੍ਰੀ ਸੁਵਿਧਾ ਦੇ ਰਹੇ ਤੇ ਪੁਲ ਅ, ਜੋ ਬੈਰੀਕੇਡਿੰਗ ਟੂਟੀ ਹੈ ਉਸ ਨੂੰ ਵੀ ਆਪਾਂ ਮਜ਼ਬੂਤ ਕਰ ਰਹੇ ਹੈਗੇ, ਹੈਵੀ ਡਿਊਟੀ ਬੈਰੀਕੇਡਿੰਗ ਕਰਾਂਗੇ ਵਹਾਂ ਪੇ ਅ, ਦੋਨੋਂ ਪਾਸੇ ਤਾਂ ਕਿ ਆਗੇ ਸੇ ਨਾ ਆਏ।
ਵਿੱਚ।
ਤੇ ਮੇਨ ਓਵਰ ਸਪੀਡਿੰਗ ਤੇ ਆਪਾਂ ਸਖਤੀ ਨਾਲ ਕਾਰਵਾਈ ਕਰਾਂਗੇ। ਬੱਸਸ ਦੇਖਣ ਵਿੱਚ ਆਇਆ ਹੈ ਕਿ ਬੱਸਸ ਸਵਾਰੀ ਲਈ ਕਾਫੀ ਤੇਜ਼ ਚਲਦੀ ਹੈ।
ਬਹੁਤ ਹੈ ਜਲਦੀ।
ਪਹਿਲੇ ਵੀ ਆਪਾਂ ਰੋਡ ਸੇਫਟੀ ਮੀਟਿੰਗਸ ਮੇਂ ਬਾਰ-ਬਾਰ ਇਸ ਇਸ ਦੀ ਸਮੀਖਿਆ ਕਰਦੇ ਹੈਗੇ ਕਿ ਕਿੰਨੀ ਅ, ਅ, ਚਲਾਨ ਕੀਤੇ ਜਾ ਰਹੇ ਓਵਰ ਸਪੀਡਿੰਗ ਤੇ, ਬਟ ਜ਼ਰੂਰਤ ਹੈ ਕਿ ਬੱਸਸ ਤੇ ਖਾਸ ਕਰ specially within the city limits and outside also ਆਪਾਂ ਸਖਤੀ ਨਾਲ ਕਾਰਵਾਈ ਕਰੀਏ ਤਾਂ ਕਿ ਐਸੀ ਅ, ਕੀਮਤੀ ਜਾਨਾਂ ਆਗੇ ਸੇ ਨਾ ਜਾ ਪਾਏ।
ਠੀਕ।
ਅੱਜ ਜਿਹੜਾ ਦਰਦਨਾਕ ਹਾਦਸਾ ਵਾਪਰਿਆ, ਉਸ ਵਿੱਚ ਕਾਫੀ ਕੈਜੂਅਲਟੀ ਵੀ ਹੋਈ ਹੈ ਔਰ ਜ਼ਖਮੀ ਹੋਏ। ਕਿਸ ਤਰ੍ਹਾਂ ਦਾ ਹੁਣ ਤੁਹਾਡੇ ਕੋਲ ਡਿਟੇਲ ਹੈ?
ਅੱਜ ਇੱਕ ਬਹੁਤ ਹੀ ਅਨਫੋਰਚੂਨੇਟ ਘਟਨਾ ਹੋਈ ਹੈ। ਸ਼ਾਹੀ ਹਵੇਲੀ ਦੇ ਕੋਲ ਇੱਕ ਬੱਸ ਦਾ ਐਕਸੀਡੈਂਟ ਹੋਇਆ ਹੈ, ਜਿਹਦੇ ਵਿੱਚ ਸਾਡੇ ਕੋਲ ਪੈਂਤੀ ਪੇਸ਼ੈਂਟਸ ਰੈਫਰ ਹੋਏ ਸੀ। ਪੰਜ ਉਹਨਾਂ ਵਿੱਚੋਂ ਬ੍ਰੌਟ ਡੈਡ ਸੀ ਤੇ ਦੋ ਪੇਸ਼ੈਂਟ ਨੂੰ ਬਾਹਰ ਉਹ ਲੈ ਕੇ ਜਾਣਾ ਚਾਹੁੰਦੇ ਸੀ, ਉਹ ਬਾਹਰ ਲੈ ਗਏ ਨੇ ਤੇ ਦੋ ਪੇਸ਼ੈਂਟ ਕ੍ਰਿਟੀਕਲੀ ਇਲ ਨੇ, ਉਹ ਸਾਡੇ ਪੇਸ਼ੈਂਟ ਆਈਸੀਯੂ ਵਿੱਚ ਨੇ। ਬਾਕੀ ਪੇਸ਼ੈਂਟ ਸਟੇਬਲ ਨੇ ਤੇ ਸਾਡੇ ਕੋਲ ਟੋਟਲ ਪੈਂਤੀ ਆਏ, ਛੱਤੀ ਆਏ ਨੇ। ਇੱਕ ਹੁਣ ਪੇਸ਼ੈਂਟ ਆਇਆ, ਪਹਿਲੇ ਪੈਂਤੀ ਆਏ ਸੀ।
ਮੈਡਮ, ਜਿਹੜੇ ਕ੍ਰਿਟੀਕਲ ਹੈ ਉਹਨਾਂ ਦੀ ਹੁਣ ਪੋਜੀਸ਼ਨ ਕਿਸ ਤਰ੍ਹਾਂ ਹੈ?
ਕ੍ਰਿਟੀਕਲੀ ਜਿਹੜੇ ਪੇਸ਼ੈਂਟ ਸਾਡੇ ਕੋਲ ਆਈਸੀਯੂ ਵਿੱਚ ਨੇ, ਪੇਸ਼ੈਂਟ ਦੀ ਲਾਈਫ ਸੇਵ ਹੈ। ਅਦਰਵਾਈਜ਼ ਇਹ ਨਹੀਂ ਹੈਗਾ ਵੀ ਉਹ ਬਹੁਤ ਜ਼ਿਆਦਾ ਸਿਕ ਨੇ, ਪਰ ਉਹਨਾਂ ਨੂੰ ਆਈਸੀਯੂ ਸਰਵਿਸਿਜ਼ ਚਾਹੀਦੀਆਂ ਨੇ, ਉਹ ਇੱਥੇ ਅਵੇਲੇਬਲ ਨੇ।
ਅ, ਪ੍ਰਸ਼ਾਸਨ ਵੱਲੋਂ ਜਾਂ ਮੈਡੀਕਲ ਹਸਪੀਟਲ ਵੱਲੋਂ ਕਿਸ ਤਰ੍ਹਾਂ ਦੀਆਂ ਸਹੂਲਤਾਂ ਜਿਹੜੀਆਂ ਪ੍ਰੋਵਾਈਡ ਕਰਾਈਆਂ ਜਾ ਰਹੀਆਂ?
ਪੇਸ਼ੈਂਟ ਸਾਰੇ ਹੀ ਫਰਿਸ਼ਤੇ ਸਕੀਮ ਦੇ ਅੰਡਰ ਕਵਰ ਕੀਤੇ ਜਾ ਰਹੇ ਨੇ। ਸਾਰੇ ਪੇਸ਼ੈਂਟਸ ਦਾ ਹਸਪੀਟਲ ਵਿੱਚ ਇਲਾਜ ਫ੍ਰੀ ਆਫ ਕੋਸਟ ਹੋਏਗਾ। ਦੋ ਪੇਸ਼ੈਂਟਸ ਨੂੰ ਬਲੱਡ ਚਾਹੀਦਾ ਸੀ, ਉਹ ਫ੍ਰੀ ਆਫ ਕੋਸਟ ਦੇ ਦਿੱਤਾ ਹੈ ਤੇ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ, ਜਿਹੜਾ ਇੱਥੋਂ ਦੀ ਡਿਸਟ੍ਰਿਕਟ ਦਾ ਪ੍ਰਸ਼ਾਸਨ ਹੈ, ਉਹ ਵੀ ਇੱਥੇ ਇਸ ਟਾਈਮ ਮੌਜੂਦ ਸੀ ਤੇ ਸਾਡੇ ਵੀਸੀ ਸਾਹਿਬ ਦੀ ਤਰਫ ਤੋਂ ਪੂਰੀਆਂ ਸਹੂਲਤਾਂ ਵਾਸਤੇ ਕਿਹਾ ਗਿਆ ਹੈ, ਇਹਨਾਂ ਪੇਸ਼ੈਂਟਸ ਨੂੰ ਪੂਰੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ। ਐਮਐਲਏ ਸਾਹਿਬ ਵੀ ਆਏ ਸੀ, ਉਹਨਾਂ ਤੋਂ ਦੀ ਤਰਫ ਤੋਂ ਵੀ ਇਨਸ਼ੋਰ ਕੀਤਾ ਗਿਆ ਹੈ ਵੀ ਪੇਸ਼ੈਂਟ ਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ। ਐਮਐਲਏ ਸਾਹਿਬ ਆਏ ਸੀ, ਪ੍ਰਸ਼ਾਸਨ ਸਾਡੇ ਨਾਲ ਹੈ।
ਮੈਡਮ, ਜ਼ਿਆਦਾਤਰ ਪੇਸ਼ੈਂਟ ਕਿਹੜੇ ਏਰੀਏ ਦੇ ਨੇ ਜਿਹੜੇ ਕੋਈ ਹਿਸਟਰੀ ਤੁਹਾਨੂੰ ਸਾਹਮਣੇ ਆਇਆ?
ਪੇਸ਼ੈਂਟ ਮੁਕਤਸਰ ਸਾਈਡ ਦੇ ਨੇ ਕੁਝ, ਤਾਂ ਕੁਝ ਪੇਸ਼ੈਂਟ ਬਠਿੰਡਾ ਤੋਂ ਆ ਰਹੇ ਸੀ। ਇਹਨਾਂ ਵਿੱਚੋਂ ਸਾਡੇ ਪੰਜ ਫਿਜ਼ੀਓਥੈਰੇਪੀ ਸਟੂਡੈਂਟ ਵੀ ਸੀ ਤੇ ਕੁਝ ਪੇਸ਼ੈਂਟ।